ਅੱਜ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਫਰੀਦਕੋਟ ਪੁਲਿਸ ਵੱਲੋਂ ਵੱਡੀ ਮਾਤਰਾ ਦੇ ਵਿੱਚ ਨਸ਼ਾ ਕੀਤਾ ਗਿਆ ਡਿਸਪੋਜ਼। ਪਿਛਲੇ ਸਮੇਂ ਦੇ ਵਿੱਚ ਲਗਾਤਾਰ ਫਰੀਦਕੋਟ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ, ਜਿਸ ਤਹਿਤ ਵੱਖ-ਵੱਖ ਮਾਮਲਿਆਂ ਦੇ ਵਿੱਚ ਬਰਾਮਦ ਕੀਤੇ ਗਏ ਨਸ਼ੇ ਨੂੰ ਅੱਜ ਫਰੀਦਕੋਟ ਦੇ ਐਸਐਸਪੀ ਹਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਫੜੇ ਗਏ ਵੱਖ-ਵੱਖ ਮਾਮਲਿਆਂ ਦੇ ਵਿੱਚ ਵੱਡੀ ਗਿਣਤੀ ਵਿੱਚ ਨਸ਼ੇ ਨੂੰ ਅੱਜ ਨਸ਼ਟ ਕੀਤਾ ਗਿਆ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਐਸਐਸਪੀ ਹਰਜੀਤ ਸਿੰਘ ਨੇ।
ਅ, ਸਾਡੇ ਵੱਲੋਂ ਅੱਜ ਜਿਹੜਾ ਹੈਗਾ ਇੰਟਰਨੈਸ਼ਨਲ ਡੇ ਅਗੇਂਸਟ ਡਰੱਗ ਦੇ ਵਿੱਚ ਅ, ਪਿੰਡ ਸੇਧਾਂਵਾਲਾ ਵਿਖੇ ਜਿਹੜੀ ਅ, ਪਰਾਲੀ ਦੀ ਫੈਕਟਰੀ ਹੈ, ਉੱਥੇ ਅਠਾਰਾਂ ਅ, ਮੁਕੱਦਮੇ ਐਨਡੀਪੀਐਸ ਐਕਟ ਦੇ, ਉਹਨਾਂ ਦਾ ਜਿਹੜਾ ਮਾਲ ਮੁਕੱਦਮਾ ਹੈਗਾ ਉਹ ਡਿਸਟਰੋਏ ਕੀਤਾ ਗਿਆ। ਅ, ਔਰ ਇਹ ਜਿਹੜਾ ਡਿਸਪੋਜ਼ਲ ਹੈਗਾ, ਕੋਰਟ ਦੇ ਨਿਰਦੇਸ਼ਾਂ ਅਨੁਸਾਰ ਜੋ ਇੱਕ ਫਿਕਸ ਪ੍ਰੋਸੀਜਰ ਹੈ, ਜਿਹਦੇ 'ਚ ਕਿ ਅਸੀਂ ਵੀਡੀਓਗ੍ਰਾਫੀ ਤੇ ਫੋਟੋਗ੍ਰਾਫੀ ਕਰਦੇ ਹਾਂ, ਉਹਦੇ ਤਹਿਤ ਇਹ ਡਿਸਟਰੋਏ ਕੀਤਾ ਗਿਆ। ਇਹਦੇ 'ਚ ਅੱਜ ਕੁੱਲ ਇੱਕ ਕਿਲੋ ਦੇ ਕਰੀਬ ਹੀਰੋਇਨ ਜਿਹੜੀ ਹੈਗੀ ਉਹ ਡਿਸਟਰੋਏ ਕੀਤੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਪੰਜ ਸੌ ਪੱਚੀ ਗ੍ਰਾਮ ਦੇ ਕਰੀਬ ਗਾਂਜਾ ਜਿਹੜਾ ਹੈਗਾ ਜਿਹੜਾ ਹੈਗਾ ਮਟੀਰੀਅਲ ਉਹ ਡਿਸਟਰੋਏ ਕੀਤਾ। ਪਹਿਲਾਂ ਵੀ ਸਾਡੇ ਵੱਲੋਂ ਸੱਤ ਤਰੀਕ ਨੂੰ ਜੂਨ ਦੇ ਮਹੀਨੇ ਦੇ ਵਿੱਚ ਹੀ ਲਗਭਗ ਚੌਵੀ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ ਜੁਡੀਸ਼ੀਅਲ ਮੈਜਿਸਟ੍ਰੇਟ ਤੋਂ ਆਰਡਰ ਲੈਣ ਤੋਂ ਬਾਅਦ ਉਹਨਾਂ ਦਾ ਜਿਹੜਾ ਮਾਲ ਮੁਕੱਦਮਾ ਨਸ਼ਟ ਕੀਤਾ ਗਿਆ ਸੀ, ਜਿਹਦੇ ਵਿੱਚ ਚਾਰ ਕੁਇੰਟਲ ਜਿਹੜਾ ਭੁੱਕੀ ਤੇ ਅ, ਲਗਭਗ ਉਹਦੇ ਵਿੱਚ ਸੱਤ ਸੌ ਗ੍ਰਾਮ ਹੀਰੋਇਨ ਤੇ ਤੇਈ ਸੌ ਜਿਹੜੀਆਂ ਟਰਾਮਾਡੋਲ ਦੀਆਂ ਗੋਲੀਆਂ ਜਿਹੜੀਆਂ ਸਾਡੇ ਵੱਲੋਂ ਨਸ਼ਟ ਕੀਤੀਆਂ ਗਈਆਂ।
ਸਰ, ਨਸ਼ਿਆਂ ਦੇ ਵਿਰੁੱਧ ਵਿੱਚ ਲਗਾਤਾਰ ਜ਼ਿਲ੍ਹਾ ਪੁਲਿਸ ਵੱਲੋਂ ਆਪਰੇਸ਼ਨ ਵੀ ਚਲਾਏ ਜਾ ਰਹੇ ਆ। ਹੁਣ ਕਿਸ ਤਰ੍ਹਾਂ ਦਾ ਸ਼ਿਕੰਜਾ ਜਿਹੜਾ ਕੱਸਿਆ ਜਾ ਰਿਹਾ ਹੈ ਨਸ਼ਾ ਵੇਚਣ ਵਾਲਿਆਂ ਖਿਲਾਫ?
ਇਹਦੇ 'ਚ ਇੱਕ ਤਾਂ ਅ, ਲੋਕਾਂ ਨੇ ਜਿਹੜਾ ਹੈਗਾ ਸਾਡੇ ਇਸ ਅ, ਮੁਹਿੰਮ ਦੀ ਜਿਹੜੀ ਹੈਗੀ ਇੱਕ ਤਰੀਕੇ ਨਾਲ welcome ਕੀਤਾ ਤੇ ਉਹ ਸਾਡਾ ਸਾਥ ਵੀ ਦੇ ਰਹੇ ਨੇ। ਸਾਡੇ ਵੱਲੋਂ ਕੁਝ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਸ਼ਿਕਾਇਤ ਆ ਰਹੀ ਹੈ ਨਸ਼ੇ ਵੇਚਣ ਦੀ, ਉੱਥੇ ਵੀ ਸਾਡੇ ਵੱਲੋਂ ਰੇਡਸ ਕੀਤੀਆਂ ਜਾ ਰਹੀਆਂ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਅ, ਕੁਝ ਜਿਹੜੇ ਮੁਹੱਲੇ ਨੇ ਸ਼ਹਿਰਾਂ ਦੇ ਵਿੱਚ, ਫਰੀਦਕੋਟ ਸ਼ਹਿਰ, ਕੋਟਕਪੂਰਾ, ਜੈਤੋ, ਬਾਜਾਖਾਨਾ, ਇੱਥੇ ਸਾਡੇ ਵੱਲੋਂ ਰੈਗੂਲਰਲੀ ਜਿਹੜਾ ਹੈਗਾ ਵੱਖ-ਵੱਖ ਸਮੇਂ ਤੇ ਜਿਹੜਾ ਹੈਗਾ ਰੇਡਸ ਕੀਤੀਆਂ ਜਾ ਰਹੀਆਂ ਤੇ ਲਗਭਗ ਰੋਜ਼ਾਨਾ ਜਿਹੜਾ ਹੈਗਾ ਅ, ਸਾਡੇ ਵੱਲੋਂ ਜ਼ਿਲ੍ਹਾ ਦੇ ਵਿੱਚ ਕੋਈ ਨਾ ਕੋਈ ਕਿਸੇ ਨਾ ਕਿਸੇ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਪਹਿਲਾਂ ਜਿਹੜਾ ਅਸੀਂ ਇੱਕੀ ਜੂਨ ਨੂੰ ਅ, ਜਿਹੜਾ ਇੱਕ ਵੱਡਾ ਸਰਚ ਆਪਰੇਸ਼ਨ ਕਰਾਇਆ ਸੀ, ਉਹਦੇ ਵਿੱਚ ਜਿਹੜਾ ਹੈਗਾ ਦਸ ਦੇ ਕਰੀਬ ਜਿਹੜੇ ਨਸ਼ਾ ਤਸਕਰ ਸੀਗੇ, ਉਹ ਉਹਨਾਂ ਨੂੰ ਅਸੀਂ ਅ, ਗ੍ਰਿਫਤਾਰ ਕਰਕੇ ਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਗਈ।
ਸਰ, ਹੁਣ ਅਗਲੇ ਅ, ਆਉਣ ਵਾਲੇ ਦਿਨਾਂ ਵਿੱਚ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਰਹੀ, ਕਿਉਂਕਿ ਲੋਕ ਕਾਫੀ ਸਰਾਹ ਰਹੇ ਨੇ ਪੁਲਿਸ ਦੀ ਇਸ ਕਾਰਵਾਈ?
ਇਹ ਇੱਕ ਤਾਂ ਗਜ਼ਟਿਡ ਅਫਸਰਾਂ ਵੱਲੋਂ ਤੇ ਐਸਐਚਓ ਵੱਲੋਂ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਦੌਰਾ ਕੀਤਾ ਜਾ ਰਿਹਾ, ਉੱਥੇ ਲੋਕਾਂ ਦੇ ਨਾਲ ਸਾਡਾ ਰਾਬਤਾ ਅ, ਕਾਇਮ ਹੋ ਰਿਹਾ ਹੈ। ਔਰ ਇਸੇ ਦੇ ਤਹਿਤ ਅ, ਜਿਹੜਾ ਸਾਡਾ ਇੱਥੇ ਇੱਕ ਡੀ ਐਡਿਕਸ਼ਨ ਸੈਂਟਰ ਹੈ, ਜ਼ਿਲ੍ਹਾ ਫਰੀਦਕੋਟ ਦਾ ਡੀ ਐਡਿਕਸ਼ਨ ਸੈਂਟਰ, ਜਿਹੜਾ ਕਿ ਮੈਡੀਕਲ ਕਾਲਜ ਦੇ ਨਾਲ ਉਹਨਾਂ ਦੀ ਪ੍ਰੀਮਾਈਸਿਸ 'ਚ ਖੁੱਲ੍ਹਿਆ ਹੋਇਆ, ਉਹਦੇ ਵਿੱਚ ਡੀਐਸਪੀ ਫਰੀਦਕੋਟ ਵੱਲੋਂ ਜਿਹੜਾ ਹੈਗਾ ਲੋਕਾਂ ਦੇ ਸਹਿਯੋਗ ਨਾਲ ਲਗਭਗ ਦਸ ਦੇ ਕਰੀਬ ਜਿਹੜੇ ਹੈਗੇ ਨਸ਼ਾ ਛੱਡਣ ਵਾਲੇ ਨੌਜਵਾਨਾਂ ਨੂੰ ਪ੍ਰੇਰਿਤ ਕਰਕੇ ਉਹਨਾਂ ਨੂੰ ਦਾਖਲ ਦਾਖਲ ਕਰਵਾਇਆ ਗਿਆ। ਉੱਥੇ ਸਰਕਾਰ ਦਾ ਸਾਰਾ ਇੰਤਜ਼ਾਮ ਹੈ ਅ, ਉਹਨਾਂ ਦੇ ਖਾਣ ਦਾ ਤੇ ਰਹਿਣ ਦਾ, ਔਰ ਇੱਕ ਤਰੀਕੇ ਨਾਲ ਸਰਕਾਰ ਵੱਲੋਂ ਜਿਹੜਾ ਹੈਗਾ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ, ਜਿਹਦੇ 'ਚ ਕਿ ਬੰਦਾ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਨਸ਼ਾ ਛੱਡ ਕੇ ਜਿਹੜਾ ਹੈਗਾ ਆਪਣੀ ਜਿਹੜੀ ਹੈਗੀ ਹੈ ਜ਼ਿੰਦਗੀ ਦੁਬਾਰਾ ਤੋਂ ਵਧੀਆ ਕਰ ਸਕਦਾ ਹੈਗਾ। ਕੱਲ੍ਹ ਤਿੰਨ ਵਿਅਕਤੀਆਂ ਨੇ ਜਿਹੜਾ ਹੈਗਾ ਉੱਥੋਂ ਨਸ਼ਾ ਛੱਡਣ ਤੋਂ ਬਾਅਦ ਛੁੱਟੀ ਪ੍ਰਾਪਤ ਕੀਤੀ ਸੀਗੀ ਤੇ ਡੀਐਸਪੀ ਫਰੀਦਕੋਟ ਨੇ ਜਿਹੜੇ ਉਹ ਉਹ ਡੀਐਸਪੀ ਇਕਬਾਲ ਦੇ ਨਾਲ ਮਿਲ ਕੇ ਉੱਥੇ ਲੋਕਾਂ ਨੂੰ ਸਾਡੇ ਵੱਲੋਂ ਪ੍ਰੇਰਿਤ ਕੀਤਾ ਜਾ ਰਿਹਾ ਕਿ ਉਹ ਨਸ਼ਾ ਛੱਡਣ ਵਾਸਤੇ ਉੱਥੇ ਜਿਹੜੇ ਵੀ ਉਹਨਾਂ ਦਾ ਕੋਈ ਪਰਿਵਾਰ ਦਾ ਮੈਂਬਰ ਹੈ ਜਾਂ ਕੋਈ ਦੋਸਤ ਮਿੱਤਰ ਹੈ, ਉਹਨੂੰ ਉੱਥੇ ਜ਼ਰੂਰ ਭਰਤੀ ਕਰਾਉਣ।